ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗਦਾ ਹੋਵੇ ਤਾਂ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਜੀ। ਆਓ ਜੀ, ਤੇ ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਜੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਹੋਰ ਪਿਆਰ ਭਰੀ ਕਹਾਣੀ, ਜਿਸ ਦਾ ਨਾਮ ਹੈ ਬੀਰਬਲ ਦਾ ਨਿਆਂ। ਫੌਜੀਆ ਇੱਕ ਵਿਧਵਾ ਤੇ ਨਿਸੰਤਾਨ ਔਰਤ ਸੀ। ਆਪਣੀ ਜ਼ਿੰਦਗੀ ਨੂੰ ਬੁਢਾਪੇ ਵੱਲ ਵਧਦਾ ਦੇਖ ਕੇ ਉਸ ਨੇ ਹੱਜ ਤੇ ਜਾਣ ਦਾ ਇਰਾਦਾ ਬਣਾਇਆ ਸੀ। ਇਹ ਵਿਚਾਰ ਕਰਕੇ ਉਸਨੇ ਆਪਣੇ ਕੁੱਲ ਛੇ ਗਹਿਣਿਆਂ ਨੂੰ ਵੇਚ ਕੇ ਸੋਨੇ ਦੀਆਂ ਮੋਹਰਾਂ ਲਈਆਂ। ਖਰਚ ਲਈ ਕੁਝ ਮੋਹਰਾਂ ਰੱਖ ਕੇ ਬਾਕੀ 800 ਮੋਹਰਾਂ ਇੱਕ ਮਜ਼ਬੂਤ ਥੈਲੀ ਵਿੱਚ ਬੰਦ ਕਰਕੇ ਉਸ ਦੇ ਮੂੰਹ ਤੇ ਲਾਖ ਦੀ ਮੋਹਰ ਲਗਾ ਦਿੱਤੀ। ਫੌਜੀਆ ਦੇ ਗੁਆਂਢ ਵਿੱਚ ਇੱਕ ਕਾਜੀ ਰਹਿੰਦਾ ਸੀ, ਜਿਸ ਨੂੰ ਲੋਕ ਬਹੁਤ ਹੀ ਤਿਆਗੀ ਅਤੇ ਇਮਾਨਦਾਰ ਸਮਝਦੇ ਸਨ। ਉਸਨੇ ਉਸ ਦੇ ਕੋਲ ਆਪਣੀ ਥੈਲੀ ਰੱਖਣ ਦਾ ਵਿਚਾਰ ਕੀਤਾ। ਉਹ ਥੈਲੀ ਲੈ ਕੇ ਕਾਜੀ ਦੇ ਘਰ ਗਈ ਅਤੇ ਬੋਲੀ, "ਇਸ ਨਗਰ ਵਿੱਚ ਤੁਸੀਂ ਸਭ ਤੋਂ ਇਮਾਨਦਾਰ ਹੋ, ਇਸ ਲਈ ਇਸ ਥੈਲੀ ਨੂੰ ਮੈਂ ਤੁਹਾਡੇ ਕੋਲ ਰੱਖ ਕੇ ਹੱਜ ਕਰਨ ਜਾਣਾ ਚਾਹੁੰਦੀ ਹਾਂ। ਇਸ ਵਿੱਚ 800 ਮੋਹਰਾਂ ਹਨ। ਜੇਕਰ ਮੈਂ ਜਿਉਂਦੀ ਜਾਗਦੀ ਵਾਪਸ ਆਈ ਤਾਂ ਇਸ ਨੂੰ ਵਾਪਸ ਲੈ ਲਵਾਂਗੀ। ਜੇਕਰ ਕਿਧਰੇ ਉੱਧਰ ਹੀ ਮਰ ਗਈ ਤਾਂ ਤੁਸੀਂ ਮਾਲਿਕ ਹੋ, ਜੋ ਤੁਹਾਡੀ ਇੱਛਾ ਉਵੇਂ ਕਰ ਲੈਣਾ ਇਹਨਾਂ ਨਾਲ।" ਇਹ ਸੁਣ ਕੇ ਕਾਜੀ ਨੇ ਕਿਹਾ, "ਬੀਬੀ, ਤੁਹਾਡੀ ਇੱਛਾ ਹੋਵੇ ਤਾਂ ਰੱਖ ਜਾਓ, ਤੁਹਾਡੀ ਚੀਜ਼ ਬਹੁਤ ਹੀ ਸੰਭਾਲ ਕੇ ਰੱਖੀ ਜਾਵੇਗੀ।" ਫੌਜੀਆ ਮੋਹਰਾਂ ਦੀ ਥੈਲੀ ਕਾਜੀ ਨੂੰ ਦੇ ਕੇ ਹੱਜ ਕਰਨ ਲਈ ਚਲੀ ਗਈ। ਉਸ ਔਰਤ ਨੇ ਥੈਲੀ ਵਿੱਚ ਮੋਹਰਾਂ ਭਰਦੇ ਸਮੇਂ ਹਰ ਇੱਕ ਮੋਹਰ ਤੇ ਇੱਕ ਛੋਟਾ ਜਿਹਾ ਚਿੰਨ੍ਹ ਲਗਾ ਦਿੱਤਾ ਸੀ। ਚਿੰਨ੍ਹ ਇੰਨਾ ਛੋਟਾ ਸੀ ਕਿ ਹੱਥ ਵਿੱਚ ਲੈ ਕੇ ਦੇਖਣ ਨਾਲ ਕਿਸੇ ਨੂੰ ਆਸਾਨੀ ਨਾਲ ਦਿਖਾਈ ਨਹੀਂ ਸੀ ਦਿੰਦਾ। ਜਦਕਿ ਉਹ ਔਰਤ ਸਫ਼ਰ ਤੋਂ 2 ਸਾਲ ਬਾਅਦ ਤੱਕ ਵਾਪਸ ਨਹੀਂ ਆਈ, ਤਾਂ ਕਾਜੀ ਦੀ ਨੀਅਤ ਵਿਗੜ ਗਈ। ਉਸਨੇ 800 ਮੋਹਰਾਂ ਖੁਦ ਪਹੁੰਚਾ ਜਾਣ ਦਾ ਫੈਸਲਾ ਕੀਤਾ। ਇਸ ਦੇ ਲਈ ਉਸਨੇ 800 ਮੋਹਰਾਂ ਖੁਦ ਪਹੁੰਚਾ ਜਾਣ ਦਾ ਫੈਸਲਾ ਕੀਤਾ। ਇਸ ਦੇ ਲਈ ਉਸਨੇ ਸੋਚ ਵਿਚਾਰ ਕਰਕੇ ਇੱਕ ਤਰਕੀਬ ਕੱਢੀ ਅਤੇ ਮੋਹਰਾਂ ਨੂੰ ਖਰਚ ਕਰਨ ਲੱਗਾ। ਤੀਸਰੇ ਸਾਲ ਉਹ ਔਰਤ ਹੱਜ ਯਾਤਰਾ ਤੋਂ ਵਾਪਸ ਪਰਤ ਆਈ ਅਤੇ ਕਾਜੀ ਦੇ ਕੋਲ ਜਾ ਕੇ ਆਪਣੀਆਂ ਮੋਹਰਾਂ ਦੀ ਥੈਲੀ ਮੰਗਣ ਲੱਗੀ। ਕਾਜੀ ਨੇ ਝੱਟ ਥੈਲੀ ਦੇ ਦਿੱਤੀ। ਔਰਤ ਆਪਣੀ ਥੈਲੀ ਨੂੰ ਪਹਿਲਾਂ ਜਿਹੀ ਸੀਤੀ ਹੋਈ ਦੇਖ ਕੇ ਬਹੁਤ ਖੁਸ਼ ਹੋਈ, ਪਰ ਜਦ ਘਰ ਜਾ ਕੇ ਥੈਲੀ ਖੋਲ੍ਹਣ ਤੇ ਉਸ ਨੂੰ ਪਤਾ ਲੱਗਾ ਕਿ ਮੋਹਰਾਂ ਦੀ ਜਗ੍ਹਾ ਤੇ 800 ਤਾਂਬੇ ਅਤੇ ਰਾਂਗੇ ਦੇ ਟੁਕੜੇ ਰੱਖੇ ਹੋਏ ਹਨ। ਇਹ ਦੇਖ ਕੇ ਉਹ ਘਬਰਾ ਗਈ। ਉਹ ਥੈਲੀ ਲੈ ਕੇ ਦੌੜਦੀ ਹੋਈ ਕਾਜੀ ਦੇ ਕੋਲ ਗਈ ਅਤੇ ਸਾਰਾ ਹਾਲ ਕਿਹਾ। ਤੇਰੀ ਥੈਲੀ ਵਿੱਚ ਕੀ ਰੱਖਿਆ ਹੋਇਆ ਸੀ, ਮੈਂ ਦੇਖਿਆ ਤੱਕ ਨਹੀਂ। ਤੂੰ ਜਿਹੋ ਜਿਹੀ ਥੈਲੀ ਦੇ ਕੇ ਗਈ ਸੀ, ਵੈਸੇ ਹੀ ਮੈਂ ਸੰਭਾਲ ਕੇ ਰੱਖ ਲਈ। ਇਹੋ ਜਿਹੀ ਮੋਹਰ ਲੱਗੀ ਸੀ, ਉਵੇਂ ਦੀ ਮੋਹਰ ਲੱਗੀ ਹੈ, ਵੈਸੇ ਹੀ ਮੈਂ ਤੈਨੂੰ ਦੇ ਦਿੱਤੀ ਹੈ। ਫਿਰ ਕੀ ਮੈਂ ਜਾਣਾ? ਲਾਲਚੀ ਕਾਜੀ ਨੇ ਕਿਹਾ। ਕਾਜੀ ਦੀ ਗੱਲ ਸੁਣ ਕੇ ਫੌਜੀਆ ਬੀਬੀ ਬਹੁਤ ਘਬਰਾਈ ਅਤੇ ਬੋਲੀ, ਕਾਜੀ ਸਾਹਿਬ, ਮੈਂ ਮੋਹਰਾਂ ਆਪਣੇ ਹੱਥ ਨਾਲ ਥੈਲੀ ਵਿੱਚ ਰੱਖੀਆਂ ਸਨ। ਮੈਂ ਬਹੁਤ ਗਰੀਬ ਹਾਂ। ਮੇਰੀ ਜ਼ਿੰਦਗੀ ਦਾ ਸਹਾਰਾ ਸਿਰਫ ਉਹਨਾਂ ਤੇ ਹੀ ਹੈ। ਸਾਰੀਆਂ ਨਹੀਂ ਤਾਂ ਅੱਧੀਆਂ ਹੀ ਮੈਨੂੰ ਦੇ ਦਿਓ। ਮੈਂ ਤੁਹਾਨੂੰ ਸ਼ਰੀਫ ਆਦਮੀ ਸਮਝ ਕੇ ਆਪਣੀ ਪੂੰਜੀ ਰੱਖ ਕੇ ਗਈ ਸੀ, ਪਰੰਤੂ ਤੁਸੀਂ ਮੇਰੇ ਅਸਹਾਈ ਨਾਲ ਅਜਿਹਾ ਅਨਿਆਏ ਕੀਤਾ। ਅਜਿਹਾ ਕਦੇ ਕਿਸੇ ਨੇ ਕਿਸੇ ਨਾਲ ਨਹੀਂ ਕੀਤਾ ਹੋਵੇਗਾ। ਕਾਜੀ ਨੇ ਗੁੱਸੇ ਨਾਲ ਕਿਹਾ, ਫਾਲਤੂ ਰੌਲਾ ਪਾਉਣ ਨਾਲ ਕੋਈ ਫਾਇਦਾ ਨਹੀਂ ਹੋਵੇਗਾ। ਚੁੱਪਚਾਪ ਇੱਥੋਂ ਚਲੀ ਜਾ, ਨਹੀਂ ਤਾਂ ਧੱਕੇ ਦੇ ਕੇ ਕਢਵਾ ਦਿੱਤੀ ਜਾਵੇਂਗੀ। ਫੌਜੀਆ ਬੀਬੀ ਨੇ ਸਮਝ ਲਿਆ ਕਿ ਕਾਜੀ ਉਸ ਦੀਆਂ ਮੋਹਰਾਂ ਨੂੰ ਦੇਣਾ ਨਹੀਂ ਚਾਹੁੰਦਾ, ਇਸ ਲਈ ਉਹ ਨਿਰਾਸ਼ ਹੋ ਕੇ ਉੱਥੋਂ ਚਲੀ ਗਈ। ਲੇਕਿਨ ਆਪਣੇ ਘਰ ਜਾਣ ਦੀ ਬਜਾਏ ਉਹ ਸਿੱਧੀ ਅਕਬਰ ਬਾਦਸ਼ਾਹ ਦੇ ਕੋਲ ਗਈ ਤੇ ਆਪਣਾ ਸਾਰਾ ਹਾਲ ਦੱਸਿਆ। ਅਕਬਰ ਬਾਦਸ਼ਾਹ ਨੇ ਕਾਜੀ ਨੂੰ ਬੁਲਾ ਕੇ ਪੁੱਛਿਆ, ਤੂੰ ਇਸ ਔਰਤ ਦੀ ਥੈਲੀ ਦੇ ਵਿਸ਼ੇ ਵਿੱਚ ਕੀ ਕਹਿੰਦਾ ਏਂ? ਕੁਝ ਸਾਲ ਪਹਿਲਾਂ ਇਹ ਔਰਤ ਮੇਰੇ ਕੋਲ ਇੱਕ ਥੈਲੀ ਰੱਖ ਗਈ ਸੀ। ਜਦ ਇਹ ਵਾਪਸ ਆਈ ਤਾਂ ਮੇਰੇ ਕੋਲੋਂ ਆਪਣੀ ਥੈਲੀ ਵਾਪਸ ਲੈਣ ਆਈ। ਇਹ ਜਿਹੋ ਜਿਹੀ ਮੋਹਰ ਲੱਗੀ ਸੀ ਥੈਲੀ ਤੇ, ਮੈਂ ਇਸ ਨੂੰ ਦੇ ਦਿੱਤੀ। ਮੈਂ ਵੈਸੇ ਹੀ ਵਾਪਸ ਕਰ ਦਿੱਤੀ। ਮੈਂ ਨਹੀਂ ਜਾਣਦਾ ਇਸ ਵਿੱਚ ਮੋਹਰਾਂ ਸਨ ਜਾਂ ਬੱਚਿਆਂ ਦੇ ਖੇਡਣ ਦੇ ਪੱਥਰ। ਕਾਜੀ ਨੇ ਬੜੀ ਹੀ ਸ਼ਰਾਫਤ ਨਾਲ ਢੋਂਗ ਰਚਾਉਂਦੇ ਹੋਏ ਕਿਹਾ। ਕਾਜੀ ਦਾ ਜਵਾਬ ਸੁਣ ਕੇ ਬਾਦਸ਼ਾਹ ਅਕਬਰ ਨੂੰ ਸ਼ੱਕ ਹੋਇਆ। ਉਹਨਾਂ ਨੇ ਉਸ ਨੂੰ ਘਰ ਜਾਣ ਦੀ ਆਗਿਆ ਦੇ ਕੇ ਔਰਤ ਨੂੰ ਕਿਹਾ ਕਿ ਤੂੰ ਚਿੰਤਾ ਨਾ ਕਰ, ਆਨੰਦਪੂਰਵਕ ਆਪਣੇ ਘਰ ਵਿੱਚ ਜਾ, ਥੋੜ੍ਹੇ ਹੀ ਦਿਨਾਂ ਵਿੱਚ ਤੈਨੂੰ ਤੇਰੀਆਂ ਮੋਹਰਾਂ ਮਿਲ ਜਾਣਗੀਆਂ। ਅਕਬਰ ਬਾਦਸ਼ਾਹ ਨੇ ਇਹ ਮਾਮਲਾ ਬੀਰਬਲ ਨੂੰ ਨਿਆਂ ਕਰਨ ਲਈ ਦੇ ਦਿੱਤਾ। ਬੀਰਬਲ ਨੇ ਉਸ ਔਰਤ ਤੋਂ ਥੈਲੀ ਲੈ ਲਈ ਅਤੇ ਉਸ ਨੂੰ ਆਪਣੇ ਘਰ ਲੈ ਗਏ। ਉਸ ਤੋਂ ਬਾਅਦ ਬੀਰਬਲ ਨੇ ਉਂਝ ਦੀਆਂ ਹੀ ਕੁਝ ਥੈਲੀਆਂ ਮੰਗਵਾ ਕੇ ਉਸ ਵਿੱਚ ਕੁਝ ਭਰ ਕੇ ਲਾਖ ਦੀ ਮੋਹਰ ਲਗਾਈ। ਫਿਰ ਸਾਰੀਆਂ ਥੈਲੀਆਂ ਵਿੱਚ ਇੱਕ-ਇੱਕ ਛੇਕ ਕਰ ਦਿੱਤਾ ਅਤੇ ਦਿੱਲੀ ਦੇ ਸਾਰੇ ਰਫੂਗਰਾਂ ਨੂੰ ਬੁਲਵਾ ਲਿਆ। ਹਰੇਕ ਰਫੂਗਰ ਨੂੰ ਇੱਕ-ਇੱਕ ਥੈਲੀ ਦੇ ਦਿੱਤੀ ਗਈ ਅਤੇ ਉਹਨਾਂ ਤੋਂ ਉਹਨਾਂ ਥੈਲੀਆਂ ਦੇ ਛੇਕਾਂ ਨੂੰ ਰਫੂ ਕਰਵਾਇਆ ਗਿਆ। ਉਹਨਾਂ ਸਾਰੀਆਂ ਥੈਲੀਆਂ ਵਿੱਚੋਂ ਇੱਕ ਰਫੂਗਰ ਦੀ ਥੈਲੀ ਬੜੇ ਕਮਾਲ ਦੀ ਸੀ। ਉਸ ਨੂੰ ਬਰੀਕੀ ਨਾਲ ਦੇਖਣ 'ਤੇ ਵੀ ਛੇਕ ਦਾ ਪਤਾ ਨਹੀਂ ਸੀ ਲੱਗਦਾ। ਬੀਰਬਲ ਨੇ ਉਸ ਰਫੂਗਰ ਨੂੰ ਇਕੱਲਿਆਂ ਬੁਲਾ ਕੇ ਡਰਾਇਆ, ਧਮਕਾਇਆ ਤਾਂ ਉਸਨੇ ਕਾਜੀ ਦੀ ਥੈਲੀ ਵਿੱਚ ਰਫੂ ਕਰਨਾ ਮੰਨ ਲਿਆ। "ਤੂੰ ਇਹ ਥੈਲੀ ਕਦੋਂ ਰਫੂ ਕੀਤੀ ਸੀ?" ਬੀਰਬਲ ਨੇ ਸਖਤ ਭਾਸ਼ਾ ਵਿੱਚ ਪੁੱਛਿਆ। "ਹਜ਼ੂਰ, ਸ਼ਾਇਦ 1.5 ਸਾਲ ਹੋ ਗਏ ਹੋਣਗੇ। ਇੱਕ ਕਾਜੀ ਨੇ ਮੇਰੇ ਕੋਲ ਆ ਕੇ ਥੈਲੀ ਰਫੂ ਕਰਵਾਈ ਸੀ।" "ਉਸੇ ਥੈਲੀ ਵਿੱਚ ਕੀ ਸੀ, ਤੈਨੂੰ ਪਤਾ?" ਬੀਰਬਲ ਨੇ ਪੁੱਛਿਆ। "ਉਸ ਵਿੱਚ ਕੁਝ ਤਾਂਬੇ ਅਤੇ ਰਾਂਗੇ ਦੇ ਟੁਕੜੇ ਭਰੇ ਹੋਏ ਸਨ।" "ਇਸ ਕੰਮ ਲਈ ਤੈਨੂੰ ਕੀ ਮਿਲਿਆ ਸੀ?" "ਦੋ ਮੋਹਰਾਂ।" "ਤੂੰ ਮੋਹਰਾਂ ਭੁਨਾ ਲਈਆਂ ਨੇ ਜਾਂ ਉਂਝ ਹੀ ਰੱਖੀਆਂ ਨੇ?" "ਇੱਕ ਤਾਂ ਭੁਨਾ ਲਈ ਆ ਤੇ ਇੱਕ ਮੇਰੇ ਕੋਲ ਹੈ।" "ਜਾਓ ਅਤੇ ਉਸ ਮੋਹਰ ਨੂੰ ਲੈ ਕੇ ਜਲਦੀ ਇੱਥੇ ਆਓ।" ਰਫੂਗਰ ਮੋਹਰ ਲੈਣ ਚਲਾ ਗਿਆ। ਤਦ ਤੱਕ ਬੀਰਬਲ ਨੇ ਉਸ ਔਰਤ ਤੇ ਕਾਜੀ ਨੂੰ ਵੀ ਬੁਲਵਾ ਲਿਆ। ਥੋੜ੍ਹੀ ਦੇਰ ਵਿੱਚ ਰਫੂਗਰ ਵੀ ਮੋਹਰ ਲੈ ਕੇ ਪਹੁੰਚਿਆ। ਕਾਜੀ ਉਸ ਨੂੰ ਦੇਖਦੇ ਹੀ ਡਰ ਨਾਲ ਕੰਬ ਉੱਠਿਆ। ਬੀਰਬਲ ਕਾਜੀ ਦੀ ਸ਼ਕਲ ਦੇਖ ਕੇ ਤੁਰੰਤ ਸਮਝ ਗਿਆ ਅਤੇ ਉਸ ਨੇ ਰਫੂਗਰ ਤੋਂ ਮੋਹਰ ਲੈ ਕੇ ਉਸ ਔਰਤ ਦੇ ਹੱਥ ਵਿੱਚ ਦੇ ਦਿੱਤੀ ਅਤੇ ਕਿਹਾ, "ਤੂੰ ਆਪਣੇ ਕਹਿਣ ਅਨੁਸਾਰ ਇਸ 'ਤੇ ਲੱਗਾ ਚਿੰਨ੍ਹ ਦਿਖਾ।" ਉਸ ਔਰਤ ਨੇ ਮੋਹਰ ਦੇਖ ਕੇ ਆਪਣਾ ਚਿੰਨ੍ਹ ਬੀਰਬਲ ਨੂੰ ਦਿਖਾਇਆ। ਫਿਰ ਬੀਰਬਲ ਨੇ ਰਫੂਗਰ ਨੂੰ ਥੈਲੀ ਦਿਖਾ ਕੇ ਪੁੱਛਿਆ, "ਕੀ ਇਹ ਉਹੀ ਥੈਲੀ ਹੈ?" ਤਾਂ ਰਫੂਗਰ ਬੋਲਿਆ, "ਹਾਂ ਹਜ਼ੂਰ, ਇਹ ਉਹੀ ਥੈਲੀ ਹੈ।" "ਤੂੰ ਕਿਸ ਜਗ੍ਹਾ ਰਫੂ ਕੀਤਾ ਸੀ, ਦੱਸੋ?" "ਇਹ ਦੇਖੋ।" ਰਫੂਗਰ ਨੇ ਉਹ ਜਗ੍ਹਾ ਦਿਖਾਈ। ਬੀਰਬਲ ਨੇ ਕਾਜੀ ਵੱਲ ਦੇਖ ਕੇ ਕਿਹਾ, "ਕਿਉਂ, ਹੁਣ ਤੂੰ ਕੀ ਜਵਾਬ ਦਿੰਦਾ ਏਂ?" ਤਾਂ ਕਾਜੀ ਨੂੰ ਕੋਈ ਜਵਾਬ ਨਾ ਸੁੱਝਿਆ। ਉਹ ਹੇਠਾਂ ਵੱਲ ਦੇਖਣ ਲੱਗਾ। ਬੀਰਬਲ ਨੇ ਉਸ ਨੂੰ ਕੈਦ ਕਰਨ ਦੀ ਆਗਿਆ ਦੇ ਦਿੱਤੀ। ਫਿਰ ਕਾਜੀ ਦੇ ਮਕਾਨ ਦੀ ਤਲਾਸ਼ੀ ਲਈ ਗਈ, ਜਿੱਥੋਂ ਮੋਹਰਾਂ ਇੱਕ ਥੈਲੀ ਵਿੱਚ ਭਰੀਆਂ ਹੋਈਆਂ ਮਿਲੀਆਂ। ਉਸ ਔਰਤ ਨੇ ਸਭ ਮੋਹਰਾਂ 'ਤੇ ਆਪਣਾ ਚਿੰਨ੍ਹ ਲੱਗਾ ਦਿਖਾਇਆ। ਬੀਰਬਲ ਨੇ ਉਸ ਔਰਤ ਨੂੰ ਸਾਰੀਆਂ ਮੋਹਰਾਂ ਦੇ ਕੇ ਭੇਜਿਆ। ਰਫੂਗਰ ਨੂੰ ਵੀ ਦੋ ਮੋਹਰਾਂ ਇਨਾਮ ਵਿੱਚ ਦਿੱਤੀਆਂ ਗਈਆਂ ਅਤੇ ਕਾਜੀ ਦੀ ਸਾਰੀ ਜਾਇਦਾਦ ਜ਼ਬਤ ਕਰ ਲਈ ਗਈ। ਅਕਬਰ ਬਾਦਸ਼ਾਹ ਬੀਰਬਲ ਦੇ ਇਸ ਨਿਆਂ ਤੋਂ ਬਹੁਤ ਖੁਸ਼ ਹੋਏ। ਇਸ ਤਰ੍ਹਾਂ ਬੀਰਬਲ ਦੀ ਬਹਾਦਰੀ ਦੇ ਨਾਲ ਇੱਕ ਉਸ ਕਾਜੀ ਦਾ ਅਸਲੀ ਚਿਹਰਾ ਸਾਹਮਣੇ ਆਇਆ। ਇਸ ਤਰ੍ਹਾਂ ਬੀਰਬਲ ਦੀ ਬੁੱਧੀ ਸਭ ਤੋਂ ਤੇਜ਼ ਸੀ। ਉਹ ਜਦੋਂ ਵੀ ਕੋਈ ਨਿਆਂ ਕਰਦਾ ਸੀ ਤਾਂ ਉਸ ਵਿੱਚ ਭਲਾ ਹੀ ਹੁੰਦਾ ਸੀ। ਆਓ ਤੁਹਾਨੂੰ ਇੱਕ ਹੋਰ ਕਹਾਵਤ ਸੁਣਾਉਂਦੇ ਹਾਂ। ਇੱਕ ਵਾਰ ਅਕਬਰ ਨੂੰ ਬੀਰਬਲ ਨੇ ਇਹ ਕਹਾਵਤ ਸੁਣਾਈ ਸੀ ਕਿ ਖਾ ਕੇ ਲੇਟ ਜਾ ਅਤੇ ਮਾਰ ਕੇ ਦੌੜ ਜਾ, ਇਹ ਚੰਗੇ ਲੋਕਾਂ ਦੀ ਪਹਿਚਾਣ ਹੈ। ਜਿਹੜੇ ਲੋਕ ਅਜਿਹਾ ਕਰਦੇ ਨੇ, ਉਹਨਾਂ ਨੂੰ ਜ਼ਿੰਦਗੀ ਵਿੱਚ ਕਿਸੇ ਵੀ ਤਰ੍ਹਾਂ ਦਾ ਦੁੱਖ ਨਹੀਂ ਉਠਾਉਣਾ ਪੈਂਦਾ।
ਅਕਬਰ ਨੂੰ ਅਚਾਨਕ ਹੀ ਬੀਰਬਲ ਦੀ ਇੱਕ ਕਹਾਵਤ ਯਾਦ ਆ ਗਈ। ਉਹਨਾਂ ਨੇ ਸੋਚਿਆ, ਬੀਰਬਲ ਜ਼ਰੂਰ ਹੀ ਖਾਣਾ ਖਾਣ ਦੇ ਬਾਅਦ ਲੇਟਦਾ ਹੋਵੇਗਾ। ਅੱਜ ਅਸੀਂ ਉਸ ਦੀ ਇਸ ਗੱਲ ਨੂੰ ਗਲਤ ਸਿੱਧ ਕਰ ਦਿਆਂਗੇ। ਉਹਨਾਂ ਨੇ ਇੱਕ ਨੌਕਰ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ, ਤੂੰ ਬੀਰਬਲ ਦੇ ਕੋਲ ਜਾ, ਇਸ ਸਮੇਂ ਉਹ ਖਾਣਾ ਖਾ ਰਿਹਾ ਹੋਵੇਗਾ। ਬੀਰਬਲ ਨੂੰ ਕਹਿਣਾ ਕਿ ਅਸੀਂ ਯਾਦ ਕੀਤਾ ਏ, ਉਹ ਜਿਸ ਹਾਲਾਤ ਵਿੱਚ ਹੋਵੇ ਸਾਨੂੰ ਤੁਰੰਤ ਮਿਲੇ। ਜੋ ਆਗਿਆ ਬਾਦਸ਼ਾਹ ਸਲਾਮਤ। ਬਾਦਸ਼ਾਹ ਦਾ ਹੁਕਮ ਸੁਣ ਕੇ ਨੌਕਰ ਚਲਾ ਗਿਆ। ਜਦ ਨੌਕਰ ਬੀਰਬਲ ਦੇ ਘਰ ਪਹੁੰਚਿਆ ਤਾਂ ਉਸਨੇ ਦੇਖਿਆ ਬੀਰਬਲ ਖਾਣਾ ਖਾ ਰਿਹਾ ਸੀ। ਨੌਕਰ ਨੇ ਅਕਬਰ ਦਾ ਹੁਕਮ ਬੀਰਬਲ ਨੂੰ ਦਿੱਤਾ। ਬੀਰਬਲ ਬੁੱਧੀਮਾਨ ਤਾਂ ਸੀ ਹੀ, ਉਸਨੇ ਸਮਝ ਲਿਆ ਕਿ ਅਕਬਰ ਨੇ ਉਸ ਨੂੰ ਕਿਉਂ ਤੁਰੰਤ ਆਉਣ ਲਈ ਕਿਹਾ। ਇਸ ਲਈ ਬੀਰਬਲ ਨੇ ਭੋਜਨ ਖਤਮ ਕਰਕੇ ਨੌਕਰ ਨੂੰ ਕਿਹਾ, ਠਹਿਰੋ, ਮੈਂ ਕੱਪੜੇ ਬਦਲ ਕੇ ਤੇਰੇ ਨਾਲ ਹੀ ਚੱਲ ਰਿਹਾ ਹਾਂ। ਉਸ ਦਿਨ ਬੀਰਬਲ ਨੇ ਚੁਸਤ ਪਜਾਮਾ ਪਹਿਨਿਆ ਹੋਇਆ ਸੀ। ਪਜਾਮੇ ਨੂੰ ਪਹਿਨਣ ਲਈ ਉਹ ਕੁਝ ਦੇਰ ਲਈ ਬਿਸਤਰੇ ਤੇ ਲੇਟ ਗਿਆ। ਫਿਰ ਕੱਪੜੇ ਪਹਿਨ ਕੇ ਉਹ ਨੌਕਰ ਨਾਲ ਚੱਲ ਪਿਆ। ਜਦ ਬੀਰਬਲ ਦਰਬਾਰ ਵਿੱਚ ਪਹੁੰਚਿਆ ਤਾਂ ਅਕਬਰ ਨੇ ਕਿਹਾ, ਕਹੋ ਬੀਰਬਲ, ਖਾਣਾ ਖਾਣ ਦੇ ਬਾਅਦ ਅੱਜ ਵੀ ਲੇਟੇ ਜਾਂ ਨਹੀਂ? ਬਿਲਕੁਲ ਲੇਟਿਆ ਸੀ ਬਾਦਸ਼ਾਹ ਸਲਾਮਤ। ਬੀਰਬਲ ਦੀ ਇਹ ਗੱਲ ਸੁਣ ਕੇ ਅਕਬਰ ਨੇ ਗੁੱਸੇ ਵਿੱਚ ਕਿਹਾ, ਬੀਰਬਲ, ਤੂੰ ਸਾਡੇ ਹੁਕਮ ਦਾ ਅਨਾਦਰ ਕੀਤਾ ਏ, ਤੈਨੂੰ ਅਸੀਂ ਸਜ਼ਾ ਦੇਵਾਂਗੇ। ਜਦ ਅਸੀਂ ਤੈਨੂੰ ਤੁਰੰਤ ਬੁਲਾਇਆ ਸੀ, ਫਿਰ ਤੂੰ ਲੇਟਿਆ ਕਿਉਂ? ਬਾਦਸ਼ਾਹ ਸਲਾਮਤ, ਮੈਂ ਤੁਹਾਡੇ ਹੁਕਮ ਦਾ ਅਨਾਦਰ ਕਿੱਥੇ ਕੀਤਾ ਏ? ਮੈਂ ਤਾਂ ਕੱਪੜੇ ਪਹਿਨ ਕੇ ਸਿੱਧਾ ਤੁਹਾਡੇ ਕੋਲ ਆਇਆ ਹਾਂ। ਇਹ ਚੁਸਤ ਪਜਾਮਾ ਪਹਿਨਣ ਦੇ ਲਈ ਮੈਨੂੰ ਲੇਟਣਾ ਪਿਆ ਸੀ। ਬੀਰਬਲ ਨੇ ਸਹਿਜ ਭਾਵਨਾ ਨਾਲ ਉੱਤਰ ਦਿੱਤਾ। ਅਕਬਰ ਬਾਦਸ਼ਾਹ ਬੀਰਬਲ ਦੀ ਚਲਾਕੀ ਨੂੰ ਸਮਝ ਗਏ ਅਤੇ ਹੱਸਣ ਲੱਗੇ। ਇਸ ਤਰ੍ਹਾਂ ਅਕਬਰ ਅਤੇ ਬੀਰਬਲ ਦੀਆਂ ਕਹਾਣੀਆਂ ਬਹੁਤ ਪ੍ਰਸਿੱਧ ਹਨ ਤੇ ਬੀਰਬਲ ਦੀ ਬਹਾਦਰੀ ਅਤੇ ਬੁੱਧੀ ਬਹੁਤ ਹੀ ਜ਼ਿਆਦਾ ਪ੍ਰਚਲਿਤ ਸੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੇ ਨਵੀਆਂ ਦਿਲਚਸਪ ਸਿੱਖਿਆਦਾਇਕ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।